ਸ਼ਾਮ ਜੀ ਪੰਜਾਬੀ ਸਾਡੇ ਪੰਜਾਬ ਦੇ ਤੇ ਬੋਲਦੇ ਵੀ ਪੰਜਾਬੀ, ਹਾਲਾਂਕਿ ਉਹਨਾਂ ਦੇ ਬੱਚੇ ਅੱਗੇ ਬਾਲੀਵੁੱਡ 'ਚ ਕੰਮ ਕਰਦੇ ਆ, ਉਹ ਬੋਲਦੇ ਆ ਨਹੀਂ, ਬਟ ਸ਼ਾਮ ਜੀ ਬਹੁਤ ਅੱਛੀ ਪੰਜਾਬੀ ਬੋਲਦੇ ਆ। ਔਰ ਸਾਡੇ ਨਾਲ ਸ਼ਾਮ ਜੀ ਹਸ਼ਰ ਵੇਲੇ ਤੋਂ ਜੁੜੇ ਹੋਏ ਆ। ਤਾਂ ਉਹਨਾਂ ਦੇ ਦੋ ਸ਼ਿਕਵੇ ਸੀ ਵੀ ਤੂੰ ਘਰ ਨਹੀਂ ਆਉਂਦਾ ਕਦੇ ਯਾਰ, ਤੇ ਦੂਜਾ ਵੀ ਆਪਾਂ ਦੁਬਾਰਾ ਫਿਲਮ ਕਿਉਂ ਨਹੀਂ ਕਰਦੇ। ਪਹਿਲੇ ਫਾਈਟ ਮਾਸਟਰ ਜਿਹੜੇ ਸੈੱਟ ਤੇ ਛੇਤੀ ਗਾਲ ਹੀ ਨਹੀਂ ਕੱਢਦੇ ਨੇ। ਆਮ ਤੌਰ ਤੇ ਜਿਹੜੇ ਫਾਈਟ ਮਾਸਟਰ ਆ, ਅਬਿਊਜ਼ਿਵ ਲੈਂਗੁਏਜ, ਕਿਉਂਕਿ ਬੰਬੇ ਦਾ ਸਟਾਈਲ ਹੈ ਹੋਣਾ ਇਹ। ਸ਼ਾਮ ਜੀ ਨਾਲ ਬਹੁਤ ਸਾਡਾ ਪੁਰਾਣਾ ਮਿੱਤਰਤਾ ਹੀ ਕਹਿ ਲਓ। ਇੱਕ ਤਾਂ ਉਹ ਜਿਹੜੇ ਸ਼ਾਮ ਜੀ ਆ ਪੰਜਾਬੀ ਸਾਡੇ ਪੰਜਾਬ ਦੇ ਤੇ ਬੋਲਦੇ ਵੀ ਪੰਜਾਬੀ, ਹਾਲਾਂਕਿ ਉਹਨਾਂ ਦੇ ਬੱਚੇ ਅੱਗੇ ਬਾਲੀਵੁੱਡ 'ਚ ਕੰਮ ਕਰਦੇ ਆ, ਉਹ ਬੋਲਦੇ ਆ ਨਹੀਂ, ਬਟ ਸ਼ਾਮ ਜੀ ਬਹੁਤ ਅੱਛੀ ਪੰਜਾਬੀ ਬੋਲਦੇ ਆ। ਔਰ ਸਾਡੇ ਨਾਲ ਸ਼ਾਮ ਜੀ ਹਸ਼ਰ ਵੇਲੇ ਤੋਂ ਜੁੜੇ ਹੋਏ ਆ। ਹਸ਼ਰ ਤੋਂ ਬਾਅਦ ਫਿਰ ਅਸੀਂ ਹੋਰ ਫਿਲਮਾਂ ਬਣਾਈਆਂ, ਪਰ ਉਹਨਾਂ ਨਾਲ ਨਹੀਂ ਕੰਮ ਪਰ ਕਰ ਪਾਏ। ਇੱਕ ਦੋ ਫਿਲਮਾਂ ਵੇਲੇ ਗੱਲ ਵੀ ਚੱਲੀ, ਪਰ ਉਹ ਕਈ ਵਾਰੀ ਬੰਦਾ ਬਿਜ਼ੀ ਹੁੰਦਾ। ਉਹ ਮੈਨੂੰ ਮਿਲਦੇ ਹੁੰਦੇ ਸੀ ਜਦੋਂ ਕਦੇ, ਸ਼ਾਨ ਜਿੱਥੇ ਰਹਿੰਦਾ ਨਾ ਉਸੇ ਬਿਲਡਿੰਗ 'ਚ ਸ਼ਾਮ ਜੀ ਰਹਿੰਦੇ ਆ। ਤਾਂ ਕਈ ਵਾਰੀ ਜਦੋਂ ਅਸੀਂ ਸ਼ਾਮਾਂ ਨੂੰ ਇਕੱਠੇ ਕੁੱਠੇ ਹੋਣੇ ਤਾਂ ਸ਼ਾਮ ਜੀ ਮਿਲਦੇ ਹੁੰਦੇ ਸੀ। ਤਾਂ ਉਹਨਾਂ ਦੇ ਦੋ ਸ਼ਿਕਵੇ ਸੀ ਵੀ ਤੂੰ ਘਰ ਨਹੀਂ ਆਉਂਦਾ ਕਦੇ ਯਾਰ, ਤੇ ਦੂਜਾ ਵੀ ਆਪਾਂ ਦੁਬਾਰਾ ਫਿਲਮ ਕਿਉਂ ਨਹੀਂ ਕਰਦੇ। ਤੇ ਫਿਰ ਜਦੋਂ ਇਹ ਫਿਲਮ ਸ਼ੁਰੂ ਕਰੀ ਤਾਂ ਮੈਂ ਪਹਿਲਾਂ ਇਹਨੂੰ ਕਿਹਾ, ਮੈਂ ਕਿਹਾ ਧੀਰਜ ਜੀ ਨੂੰ ਬੇਨਤੀ ਕਰੀ ਵੀ ਆਪਾਂ ਸ਼ਾਮ ਜੀ ਨੂੰ ਇਸ ਵਾਰੀ ਲੈਣਾ। ਬਹੁਤ ਪਿਆਰੇ ਸਤਿਕਾਰੇ ਇਨਸਾਨ ਆ ਔਰ ਬਹੁਤ ਅਦਬੀ ਵੀ ਆ, ਔਰ ਪਹਿਲੇ ਫਾਈਟ ਮਾਸਟਰ ਜਿਹੜੇ ਸੈੱਟ ਤੇ ਛੇਤੀ ਗਾਲ ਹੀ ਨਹੀਂ ਕੱਢਦੇ ਨੇ। ਆਮ ਤੌਰ ਤੇ ਜਿਹੜੇ ਫਾਈਟ ਮਾਸਟਰ ਆ, ਅਬਿਊਜ਼ਿਵ ਲੈਂਗੁਏਜ, ਕਿਉਂਕਿ ਬੰਬੇ ਦਾ ਸਟਾਈਲ ਹੈ ਹੋਣਾ ਇਹ ਸਾਡੇ, ਮਤਲਬ ਉਹ ਬਹੁਤ ਸੋਬਰ ਹੈ। ਸੋ ਸਾਰੇ ਉਹਨਾਂ ਦਾ ਬਹੁਤ ਪਿਆਰ ਸਤਿਕਾਰ। ਅੱਜ ਉਹ ਹੈ ਨਹੀਂ, ਅਸੀਂ ਉਹਨਾਂ ਦੀ ਹਾਜ਼ਰੀ ਲਾਉਂਦੇ ਹਾਂ। ਸ਼ਾਮ ਜੀ ਪੰਜਾਬੀ ਸਾਡੇ ਪੰਜਾਬ ਦੇ ਤੇ ਬੋਲਦੇ ਵੀ ਪੰਜਾਬੀ, ਹਾਲਾਂਕਿ ਉਹਨਾਂ ਦੇ ਬੱਚੇ ਅੱਗੇ ਬਾਲੀਵੁੱਡ 'ਚ ਕੰਮ ਕਰਦੇ ਆ, ਉਹ ਬੋਲਦੇ ਆ ਨਹੀਂ, ਬਟ ਸ਼ਾਮ ਜੀ ਬਹੁਤ ਅੱਛੀ ਪੰਜਾਬੀ ਬੋਲਦੇ ਆ। ਔਰ ਸਾਡੇ ਨਾਲ ਸ਼ਾਮ ਜੀ ਹਸ਼ਰ ਵੇਲੇ ਤੋਂ ਜੁੜੇ ਹੋਏ ਆ। ਤਾਂ ਉਹਨਾਂ ਦੇ ਦੋ ਸ਼ਿਕਵੇ ਸੀ ਵੀ ਤੂੰ ਘਰ ਨਹੀਂ ਆਉਂਦਾ ਕਦੇ ਯਾਰ, ਤੇ ਦੂਜਾ ਵੀ ਆਪਾਂ ਦੁਬਾਰਾ ਫਿਲਮ ਕਿਉਂ ਨਹੀਂ ਕਰਦੇ। ਪਹਿਲੇ ਫਾਈਟ ਮਾਸਟਰ ਜਿਹੜੇ ਸੈੱਟ ਤੇ ਛੇਤੀ ਗਾਲ ਹੀ ਨਹੀਂ ਕੱਢਦੇ ਨੇ। ਆਮ ਤੌਰ ਤੇ ਜਿਹੜੇ ਫਾਈਟ ਮਾਸਟਰ ਆ, ਅਬਿਊਜ਼ਿਵ ਲੈਂਗੁਏਜ, ਕਿਉਂਕਿ ਬੰਬੇ ਦਾ ਸਟਾਈਲ ਹੈ ਹੋਣਾ ਇਹ। ਸ਼ਾਮ ਜੀ ਨਾਲ ਬਹੁਤ ਸਾਡਾ ਪੁਰਾਣਾ ਮਿੱਤਰਤਾ ਹੀ ਕਹਿ ਲਓ। ਇੱਕ ਤਾਂ ਉਹ ਜਿਹੜੇ ਸ਼ਾਮ ਜੀ ਆ ਪੰਜਾਬੀ ਸਾਡੇ ਪੰਜਾਬ ਦੇ ਤੇ ਬੋਲਦੇ ਵੀ ਪੰਜਾਬੀ, ਹਾਲਾਂਕਿ ਉਹਨਾਂ ਦੇ ਬੱਚੇ ਅੱਗੇ ਬਾਲੀਵੁੱਡ 'ਚ ਕੰਮ ਕਰਦੇ ਆ, ਉਹ ਬੋਲਦੇ ਆ ਨਹੀਂ, ਬਟ ਸ਼ਾਮ ਜੀ ਬਹੁਤ ਅੱਛੀ ਪੰਜਾਬੀ ਬੋਲਦੇ ਆ। ਔਰ ਸਾਡੇ ਨਾਲ ਸ਼ਾਮ ਜੀ ਹਸ਼ਰ ਵੇਲੇ ਤੋਂ ਜੁੜੇ ਹੋਏ ਆ। ਹਸ਼ਰ ਤੋਂ ਬਾਅਦ ਫਿਰ ਅਸੀਂ ਹੋਰ ਫਿਲਮਾਂ ਬਣਾਈਆਂ, ਪਰ ਉਹਨਾਂ ਨਾਲ ਨਹੀਂ ਕੰਮ ਪਰ ਕਰ ਪਾਏ। ਇੱਕ ਦੋ ਫਿਲਮਾਂ ਵੇਲੇ ਗੱਲ ਵੀ ਚੱਲੀ, ਪਰ ਉਹ ਕਈ ਵਾਰੀ ਬੰਦਾ ਬਿਜ਼ੀ ਹੁੰਦਾ। ਉਹ ਮੈਨੂੰ ਮਿਲਦੇ ਹੁੰਦੇ ਸੀ ਜਦੋਂ ਕਦੇ, ਸ਼ਾਨ ਜਿੱਥੇ ਰਹਿੰਦਾ ਨਾ ਉਸੇ ਬਿਲਡਿੰਗ 'ਚ ਸ਼ਾਮ ਜੀ ਰਹਿੰਦੇ ਆ। ਤਾਂ ਕਈ ਵਾਰੀ ਜਦੋਂ ਅਸੀਂ ਸ਼ਾਮਾਂ ਨੂੰ ਇਕੱਠੇ ਕੁੱਠੇ ਹੋਣੇ ਤਾਂ ਸ਼ਾਮ ਜੀ ਮਿਲਦੇ ਹੁੰਦੇ ਸੀ।
ਤਾਂ ਉਹਨਾਂ ਦੇ ਦੋ ਸ਼ਿਕਵੇ ਸੀ ਵੀ ਤੂੰ ਘਰ ਨਹੀਂ ਆਉਂਦਾ ਕਦੇ ਯਾਰ, ਤੇ ਦੂਜਾ ਵੀ ਆਪਾਂ ਦੁਬਾਰਾ ਫਿਲਮ ਕਿਉਂ ਨਹੀਂ ਕਰਦੇ। ਤੇ ਫਿਰ ਜਦੋਂ ਇਹ ਫਿਲਮ ਸ਼ੁਰੂ ਕਰੀ ਤਾਂ ਮੈਂ ਪਹਿਲਾਂ ਇਹਨੂੰ ਕਿਹਾ, ਮੈਂ ਕਿਹਾ ਧੀਰਜ ਜੀ ਨੂੰ ਬੇਨਤੀ ਕਰੀ ਵੀ ਆਪਾਂ ਸ਼ਾਮ ਜੀ ਨੂੰ ਇਸ ਵਾਰੀ ਲੈਣਾ। ਬਹੁਤ ਪਿਆਰੇ ਸਤਿਕਾਰੇ ਇਨਸਾਨ ਆ ਔਰ ਬਹੁਤ ਅਦਬੀ ਵੀ ਆ, ਔਰ ਪਹਿਲੇ ਫਾਈਟ ਮਾਸਟਰ ਆ ਜਿਹੜੇ ਸੈੱਟ ਤੇ ਛੇਤੀ ਗਾਲ ਹੀ ਨਹੀਂ ਕੱਢਦੇ। ਨਹੀਂ, ਆਮ ਤੌਰ ਤੇ ਜਿਹੜੇ ਫਾਈਟ ਮਾਸਟਰ ਆ ਅਬਿਊਜ਼ਿਵ ਲੈਂਗੁਏਜ, ਕਿਉਂਕਿ ਬੰਬੇ ਦਾ ਸਟਾਈਲ ਹੈ ਹੋਣਾ ਇਹ ਸਾਡੇ, ਮਤਲਬ ਉਹ ਬਹੁਤ ਸੋਬਰ ਹੈ। ਸੋ ਸਾਰੇ ਉਹਨਾਂ ਦਾ ਬਹੁਤ ਪਿਆਰ ਸਤਿਕਾਰ। ਅੱਜ ਉਹ ਹੈ ਨਹੀਂ, ਅਸੀਂ ਉਹਨਾਂ ਦੀ ਹਾਜ਼ਰੀ ਲਾਉਂਦੇ ਹਾਂ।